ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪ੍ਰਭ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੋਂ ਬੇਸ਼ੱਕ ਕੋਈ ਦੋ ਨਗ, ਇੱਕ ਨਗ, ਚਾਹੇ ਤਿੰਨ ਨਗ ਹੀ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਆ। ਪਸ਼ੂ ਜਿਹੜਾ ਦੋਸਤੋ ਸਾਫ ਸੁਥਰਾ ਹੁੰਦਾ ਤੇ ਚਾਹੇ ਦੋ ਪਸ਼ੂ ਹੋਣ ਚਾਹੇ ਇੱਕ ਪਸ਼ੂ ਹੋਵੇ, ਤੇ ਬਿਲਕੁਲ ਜਿਹੜਾ ਦੋਸਤੋ ਭਰੋਸੇਯੋਗ ਹੁੰਦੇ ਆ। ਤਸੱਲੀ ਤੁਸੀਂ ਜਿਹੜੀ ਆ ਆਪਣੀ ਸੋਚ ਸਮਝ ਦੇ ਹਿਸਾਬ ਦੇ ਨਾਲ ਇੱਕ ਟਾਈਮ ਦੀ ਚੁਆਈ, ਦੋ ਟਾਈਮ ਦੀ ਚੁਆਈ ਤਸੱਲੀ ਨਾਲ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਆ ਕਰੋ। ਜਿਸ ਘਰ ਤੋਂ ਵੀ ਆਪਾਂ ਖਾਸ ਤੌਰ 'ਤੇ ਵੀਡੀਓ ਪਾਉਣੇ ਆ, ਹਰ ਵਾਰ ਦੀ ਤਰ੍ਹਾਂ ਜਿਹੜੀ ਆਪਣੀ ਰਿਕੁਐਸਟ ਹੁੰਦੀ ਹੈ ਵੀਰਾਂ ਭੈਣ ਭਰਾਵਾਂ ਨੂੰ, ਠੀਕ ਹੈ ਜੀ। ਤੇ ਅੱਜ ਦੋਸਤੋ ਇਸ ਘਰੋਂ ਆਪਾਂ ਤੁਹਾਨੂੰ ਇੱਕ ਵੱਛੀ ਦਿਖਾਵਾਂਗੇ, ਵਹਿੜ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਆ, ਬੱਚਾ ਨਾਲ ਆ। ਪ੍ਰੋਪਰ ਗੱਲਬਾਤ ਆਪਾਂ ਵੀਰ ਪ੍ਰਭ ਦੇ ਨਾਲ ਕਰ ਲਾਂਗੇ ਤੇ ਪੁੱਛ ਲਾਂਗੇ ਸੂਆ ਕਿੰਨਾ ਕੁ ਦਿਨ ਹੋ ਗਿਆ, ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ, ਠੀਕ ਆ। ਤੇ ਆਹ ਜਿਹੜੀ ਵਹਿੜ ਹੋਵੇਗੀ ਦੋਸਤੋ, ਤੇ ਇੱਕ ਨਾਗ ਜਿਹੜਾ ਬਿਲਕੁਲ ਵਿਖਾਵਾਂਗੇ ਜੀ ਇਸ ਘਰੋਂ, ਠੀਕ ਆ। ਤੇ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਬਾਕੀ ਕੁਝ ਜਿਹੜੇ ਵੀਰ ਆਪਣੇ ਨਵੇਂ ਆਪਣੇ ਨਾਲ ਜੁੜੇ ਆ, ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਆ ਦੋਸਤੋ, ਆਪਣੇ ਚੈਨਲ ਨੂੰ ਜਿਹੜਾ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ। ਅੱਜ 6 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦਾ ਸਮਾਂ ਹੀ ਆ, ਤਕਰੀਬਨ 11 ਵਜੇ ਆ, ਠੀਕ ਹੈ ਜੀ, ਸਵੇਰ ਦੇ। ਆਓ ਸਭ ਤੋਂ ਪਹਿਲਾਂ ਵੀਰ ਪ੍ਰਭ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰੇ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਅੱਛਾ ਪ੍ਰਭ ਵੀਰੇ, ਅੱਜ ਇੱਕ ਵੈੜ ਹੀ ਵਿਕਾਊ ਆਪਣੇ ਕੋਲ?
ਹਾਂਜੀ ਹਾਂਜੀ, ਇੱਕ ਵੈੜ ਵਾ।
ਠੀਕ ਆ।
ਆਪਾਂ ਲੈਣਾ ਡੰਗਰ ਸਾਫ ਸੁਥਰਾ, ਭਾਵੇਂ 10 ਦਿਨ ਇੱਕ ਵੇਚ ਕੇ ਭਾਵੇਂ 10 ਵੇਚ ਦਈਏ, ਲੈਣਾ ਸਾਫ ਸੁਥਰਾ ਡੰਗਰ।
ਆ ਵੀ ਉਹ ਬਿਲਕੁਲ, ਮੈਂ ਜਿੱਦਾਂ ਜ਼ਿਕਰ ਕੀਤਾ ਵੀ ਦੋ ਪਸ਼ੂ ਹੀ ਆਉਂਦੇ ਆ, ਚਾਹੇ ਤਿੰਨ ਵੀ ਹੋ ਜਾਂਦੇ ਕਦੀ ਕਦੇ, ਨਹੀਂ ਤੇ ਇੱਕ ਪਸ਼ੂ ਹੁੰਦਾ ਹੁੰਦਾ ਵੀ, ਪਰ ਹੁੰਦਾ ਸਾਫ਼ ਹੀ ਆ।
ਹਾਂਜੀ ਹਾਂਜੀ ਹਾਂਜੀ। ਉਹ ਰੋਜ਼ ਦਾ ਇੱਕ ਪਸ਼ੂ ਹੁੰਦਾ ਹੀ ਹੁੰਦਾ ਇੱਥੇ। ਹਾਂਜੀ ਹਾਂਜੀ।
ਤੇ ਸਮੇਂ ਸਮੇਂ ਨਾਲ ਜਿਹੜਾ ਦੋਸਤੋ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ, ਵਪਾਰ ਦਾ ਕੰਮ ਆ, ਠੀਕ ਹੈ। ਤੇ ਪੁੱਛ ਸਕਦੇ ਹੋ ਵੀ ਅੱਜ ਨਵਾਂ ਲੇਟੈਸਟ ਪਸ਼ੂ ਜਿਹੜਾ ਮੱਝ ਆ, ਚਾਹੇ ਝੋਟੀ ਆ, ਚਾਹੇ ਵਹਿੜ ਆ, ਕਿਹੜੀ ਆਈ ਆ, ਕਿੱਦਾਂ ਦੀ ਆਈ ਆ। WhatsApp 'ਤੇ ਤੁਸੀਂ ਜਿਹੜੀ ਫੋਟੋ ਆ, ਵੀਡੀਓ ਮੰਗਾ ਸਕਦੇ ਹੋ, ਠੀਕ ਆ। ਜਿਹੜਾ ਪਸ਼ੂ ਸੂਇਆ ਉਹਦੀ ਆਨਲਾਈਨ ਚੁਆਈ ਤੁਸੀਂ ਵੀਡੀਓ ਕਾਲ 'ਤੇ ਵੀ ਕਰਵਾ ਸਕਦੇ ਹੋ। ਜਿਹੜਾ ਵੀਰ ਘਰੇ ਪਹੁੰਚ ਸਕਦਾ ਸਮੇਂ 'ਚੋਂ ਸਮਾਂ ਕੱਢ ਕੇ, ਉਹ ਤੁਸੀਂ ਘਰ ਵੀ ਵਿਜ਼ਿਟ ਕਰ ਲਿਆ ਕਰੋ, ਠੀਕ ਆ। ਤੇ ਪ੍ਰਭ ਵੀਰੇ, ਇਹ ਪਹਿਲਣ ਸੂਆ ਕਿੰਨਵਾਂ ਸੂਈ ਆ?
ਆ ਦੂਜਾ ਸੂਆ ਸੂਈ ਆ।
ਦੂਜਾ ਨੇ। ਦਿਨ ਕਿੰਨੇ ਕੁ ਹੋ ਗਏ ਹੋਣਗੇ?
ਹਾਂਜੀ ਹਾਂਜੀ। ਦਿਨ ਤੀਜਾ ਦਿਨ ਸੂਈ ਨੇ, ਨਾੜੂ ਤੇ ਬੱਚਾ, ਵੱਛਾ ਮਗਰ।
ਵੱਛਾ ਮਗਰ, ਠੀਕ ਆ। ਆਹ ਵੇਖੋ ਜੀ, ਨਾੜੂ ਤੇ ਆ ਬੱਚਾ, ਬੱਚੇ ਦੇ ਨਾਲ ਤੁਸੀਂ ਵੇਖ ਸਕਦੇ ਨਾੜੂ ਹੈਗਾ, ਠੀਕ ਹੈ ਜੀ। ਤੇ ਤੀਜਾ ਦਿਨ ਹੈਗਾ ਅੱਜ, 3 ਕੁ ਦਿਨਾਂ ਦੀ ਸੂਈ ਆ। ਤੇ ਵਹਿੜ ਜਿਹੜੀ ਦੋਸਤੋ ਸੈਕਿੰਡ ਲੈਕਟੇਸ਼ਨ ਦੇ ਵਿੱਚ ਆ, ਦੂਜਾ ਸੂਆ, ਠੀਕ ਆ। ਸੂਆ ਦੂਜਾ ਹੀ ਨਾ ਪ੍ਰਭ?
ਹਾਂਜੀ ਹਾਂਜੀ, ਦੂਜਾ ਸੂਆ।
ਦੂਜਾ ਸੂਆ, ਠੀਕ ਆ। ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਹੈ ਜੀ। ਆਹ ਥਣ ਦੋਸਤੋ ਬਿਲਕੁਲ ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਵਾਲਾ ਥਣ ਆਪਾਂ ਕਹਿ ਦਿੰਦੇ ਆ, ਤੇ ਬਿਲਕੁਲ ਹੱਥੀ ਚਵਾਈ ਤੁਸੀਂ ਕਰ ਸਕਦੇ ਹੋ, ਠੀਕ ਆ। ਇਦਾਂ ਦਾ ਥਣ ਲੱਗਾ। ਤੇ ਹੁਣ ਭਾਈ ਪ੍ਰਭ, ਹੁਣ ਤਾਂ ਬੌਲੇ ਦੇ ਵਿੱਚ ਹੀ ਹੈ ਫਿਰ?
ਹਾਂਜੀ ਹਾਂਜੀ, ਬੋਲਾ ਹੀ ਆ।
ਕਿੰਨਾ ਕੁ ਬੌਲਾ ਹੁਣ ਰੈਡੀ ਹੈ ਜੀ?
ਇਸ ਟਾਈਮ 14 ਲੀਟਰ ਤਿਆਰ ਹੈ ਜਿਹੜਾ ਨੈਟ।
ਬਿਲਕੁਲ ਹੋਵੇਗਾ।
ਹਾਂਜੀ ਹਾਂਜੀ, ਝੱਗ ਵਾਲਾ ਵਾ 15 16, ਜਿਹੜਾ ਠੰਡਾ ਧੀਰਾ ਉਹ 14 ਲੀਟਰ।
ਮਤਲਬ ਜਿਹੜਾ ਠੰਡਾ ਕਰਕੇ ਆਪਾਂ ਕਹਿ ਲਈਏ 14 ਲੀਟਰ ਹੈਗਾ ਇਹਦੇ ਕੋਲ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ।
ਤੀਜਾ ਦਿਨ ਸੂਈ ਨੂੰ।
ਤੀਜਾ ਦਿਨ ਆ।
ਬੱਚਾ ਵੀ ਬਹੁਤ ਵਧੀਆ ਪਾਇਆ, ਪਰ ਬੱਚਾ ਬੱਚੀ ਹੋ ਵੀਡੀਓ ਤੋਂ।
ਤੇ ਹਾਂ, ਥੱਲੇ ਬੱਚਾ ਜਿਹੜਾ ਦੋਸਤੋ ਮੇਲ ਕਾਫ ਆ, ਬੱਚਾ ਹੈ, ਠੀਕ ਆ। ਤੇ ਇੱਕ ਰੰਗ ਵੈੜ ਆ, ਠੀਕ ਆ, ਬਿਲਕੁਲ ਇਹਨਾਂ ਬਲੈਕ ਆ ਤੇ ਬਲੈਕ ਡਾਇਮੰਡ ਆਪਾਂ ਕਵਾਂਗੇ ਇਸ ਵੈੜ ਨੂੰ, ਬਹੁਤ ਵਧੀਆ, ਠੀਕ ਹੈ ਜੀ। ਕਾਲੇ ਰੰਗ ਦੇ ਵਿੱਚ ਆ, ਸ਼ਾਈਨਿੰਗ ਸ਼ੂਨਿੰਗ ਪੂਰੀ ਆ ਤੇ ਜਾਤ ਪਾਤ ਵਾਲੀ ਆ। ਵੇਖੋ ਬਿਲਕੁਲ ਛੋਟਾ ਜਿਹਾ ਕੰਨ ਆ ਹੈ, ਆ ਦੇਖੋ, ਠੀਕ ਆ। ਤੇ ਹਾਈਟ ਕੱਦ ਦੀ ਜੇਕਰ ਗੱਲ ਕਰ ਲਈਏ ਤੇ ਬਿਲਕੁਲ ਮੀਡੀਅਮ ਹਾਈਟ ਆ। ਨਾਲ ਇੱਕ ਹੋਰ ਵੱਡੀ ਵੈੜ ਖੜੀ ਆ ਤੇ ਇਹ ਵੈੜ ਜਿਹੜੀ ਆ ਦੋਸਤੋ ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ।
ਜਰਸੀ ਜਾਂਦੀ ਆ, ਕਾਲੀ ਜਰਸੀ।
ਤੇ ਕ੍ਰੋਸ ਅੰਗ ਦੇ ਵਿੱਚ ਆ, HF ਤੇ ਜਰਸੀ ਦਾ ਕ੍ਰੋਸ ਵੀ ਵੀਰਾਂ ਦਾ ਵੀ ਕਹਿ ਸਕਦੇ ਆ, ਠੀਕ ਆ।
ਹਾਂਜੀ ਹਾਂਜੀ।
ਉਦਾਂ ਦੀ ਵੈੜ ਆ। ਆਹ ਕਰੋ ਚੈੱਕ ਜੀ। ਮਾਰਨਿੰਗ ਸਵੇਰ ਚਵਾਈ ਕਿੰਨੇ ਕੁ ਵਜੇ ਕੀਤੀ ਸੀ ਵੀਰ?
ਇਹ ਚਵਾਈ।
6 ਵਜੇ।
ਹਾਂਜੀ ਹਾਂਜੀ।
ਠੀਕ ਆ। ਖੋਲੀਏ ਭਰਾ ਵੀਰੇ, ਖੋਲੀਏ ਦਿਖਾਈਏ। ਤੇ ਚਵਾਈ ਵੈਸੇ ਬਰਾਬਰੂ ਚੰਗਾ ਜੀ।
ਹਾਂਜੀ ਹਾਂਜੀ।
ਆਹ ਦੋਸਤੋ ਕਰੋ ਚੈੱਕ, ਠੀਕ ਆ। ਅੱਜ 3 ਕੁ ਦਿਨ ਹੀ ਹੋਇਆ, ਜਸਟ 3 ਕੁ ਦਿਨ ਹੋਏ ਆ ਸੂਈ ਨੂੰ। ਤੇ ਆਹ ਜਿਹੜਾ ਥਣ ਲੇਵਾ, ਠੀਕ ਹੈ ਜੀ। ਮਾਰਨਿੰਗ ਚਵਾਈ ਵੈਸੇ ਹੋਈ ਆ, ਹੁਣ 11 ਵਜੇ ਦਾ ਟਾਈਮ ਆ। ਇਹ ਤੁਸੀਂ ਜ਼ਰੂਰ ਇੱਕ ਵਾਰੀ ਫਿਰ ਤੋਂ ਕਨਫਰਮ ਕਰ ਲਓ, ਠੀਕ ਹੈ ਜੀ। ਕਰਾ ਦਿੰਦੇ ਆਪਾਂ। ਆਹ ਕਰੋ ਚੈੱਕ, ਆਹ ਦੇਖੋ, ਠੀਕ ਹੈ। ਤੇ ਭਰਾ ਵੀਰੇ ਕਿੰਨੀ ਕੁ ਡਿਮਾਂਡ ਫਿਰ ਇਹਦੀ ਕਰਤੀ?
ਇਹਦਾ ਮੁੱਲ ਕਰਨ ਨੂੰ ਭਾਵੇਂ 50 52 ਜਿੰਨਾ ਮਰਜ਼ੀ ਕਰਾਈ ਜਾਓ, 48,000 ਦੀ ਦੇ ਦਾਂਗੇ।
48 ਦੀ ਵਿੱਚੋਂ ਹੋ ਜਾਊਗਾ ਛੋਟ ਛੱਪਾ ਇਹਦੇ ਚੋਂ ਵੀ?
ਹਾਂਜੀ ਹਾਂਜੀ। ਬਾਕੀ ਤੁਸੀਂ ਕਰ ਦਿਓ ਜੋ ਕਰਨਾ।
ਨਹੀਂ, ਵਿੱਚੋਂ ਮਾਣ ਤਾਣ ਕਰ ਦਿਓ। ਮੈਂ ਤਾਂ ਆਪਣੇ ਭੈਣ ਭਰਾਵਾਂ ਤੇ ਛੱਡ ਦਿੰਦਾ ਵੀ ਜਿੰਨਾ ਕੁ ਚਲੋ ਚਾਹੁਣਗੇ ਵੀ ਇੰਨਾ ਕੁ ਬਈ ਕਰਦੇ ਪ੍ਰਭ ਸਿਆ, ਉਹਨਾਂ ਕੁ ਕਰ ਦਿਓ।
ਹਾਂਜੀ ਹਾਂਜੀ। 2000 ਛੱਡਣਾ, 46,000 ਦੀ ਦੇ ਦਾਂਗੇ।
46 ਦੀ, ਠੀਕ ਆ।
ਹਾਂਜੀ ਹਾਂਜੀ।
46,000 ਦੀ ਵੀਰ ਪ੍ਰਭ ਕਹਿੰਦਾ ਵੀ ਇਹ ਲਹਾਨ ਆ ਜਿਹੜੀ 46,000 ਦੀ ਦੇ ਦਾਂਗੇ, ਠੀਕ ਆ।
ਉਹਦੇ ਬਾਕੀ ਆਏ ਦਾ ਮਾਣ ਤਾਣ ਕਰ ਦਾਂਗੇ।
ਬਿਲਕੁਲ ਆਏ ਗਏ ਦਾ ਹੋਰ ਵੀ ਇਹਦਾ ਵਿੱਚੋਂ ਮਾਣ ਤਾਣ ਕਰ ਦਾਂਗੇ, ਕੋਈ ਨਾ ਨੁੱਕਰ ਨਹੀਂ ਹੈਗੀ ਹੈ ਨਾ ਵੀ ਬਿਲਕੁਲ ਫਿਕਸ ਜਿਹਾ ਕੋਈ ਰੇਟ ਨਹੀਂ ਗਾ ਤੇ ਵਿੱਚੋਂ ਮਾਣ ਤਾਣ ਜਿਹੜਾ ਖੁੱਲ੍ਹਾ ਵੀਰਾਂ ਦਾ ਕਰ ਦਾਂਗੇ। ਵੈਸੇ 46,000 ਆ ਮੁੱਲ ਜਿਹੜਾ ਲੈਣ ਦੇਣ ਵਾਲਾ।
ਲਹੂ ਪੱਤ ਵਾਲੀ ਵੱਛੀ,
ਤੇ ਬਿਲਕੁਲ ਆ ਵੇਖੋ ਨਵੀਂ ਵੱਛੀ ਹੈ ਦੋਸਤੋ, ਠੀਕ ਆ। ਨਵੀਂ ਆਪਾਂ ਤਾਂ ਕਹਿੰਦੇ ਆ ਵੀ ਪਹਿਲਣ ਦੂਜਣ ਆ, ਪਹਿਲੇ ਸੂਬੇ ਤੋਂ ਬਾਹਰ ਦੂਜੇ ਹੁਣ ਸੂਬੇ ਦੇ ਵਿੱਚ ਸੂਈ ਆ ਤੇ ਬਿਲਕੁਲ ਤਾਜ਼ੀ ਆ, ਬੱਚਾ ਬਿਲਕੁਲ ਨਾਲ ਆ, ਠੀਕ ਆ ਜੀ। ਦੋ ਟਾਈਮ ਆਪਦੀ ਚਵਾਈ ਕਰੋ, ਬੱਚੇ ਨੂੰ ਥੱਲੇ ਪਾ ਕੇ ਪਸਮਾ ਕੇ ਬਿਲਕੁਲ ਤਸੱਲੀ ਨਾਲ ਚਵਾਈ ਕਰੋ, ਠੀਕ ਆ।
ਲੱਪਾ ਲੁੱਪਾ ਵੀ ਨਹੀਂ ਲਿਆ ਕੋਈ।
ਹਾਂਜੀ ਹਾਂਜੀ।
ਆਹ ਇੱਕ ਵਾਰੀ ਫੇਰ ਤੁਹਾਨੂੰ ਮੈਂ ਦਿਖਾਉਣਾ ਜੀ। ਆਹ ਉਲਟ ਬਹਿਣੀ ਵਾਲੇ ਪਾਸੇ ਆਪਾਂ ਬੈਠੇ ਆ। ਆਹ ਥਣ ਥੁਣ ਦੀ ਤੁਸੀਂ ਬਿਲਕੁਲ ਸ਼ੇਪ ਵੇਖੋ, ਸਾਈਜ਼ ਦੇਖੋ ਵੀ ਬਿਲਕੁਲ ਐਨ ਮੁੱਠੀ ਵਾਲਾ ਥਣ ਆ ਤੇ ਹੱਥੀਂ ਚਵਾਈ ਤੁਸੀਂ ਕਰ ਸਕਦੇ ਹੋ, ਕੋਈ ਭੈਣ ਵੀਰ ਬੜੇ ਆਰਾਮ ਨਾਲ ਜਿਹੜੀ ਚਵਾਈ ਕਰ ਸਕਦਾ, ਠੀਕ ਆ। ਠੀਕ ਆ। ਤੇ ਪ੍ਰਭ ਵੀਰੇ, ਨੰਬਰ ਆਪਣੇ ਜ਼ਰੂਰ ਸਾਂਝੇ ਕਰੀਏ ਵੀਰਾਂ ਨਾਲ।
ਨੰਬਰ ਮੇਰਾ 8986871267। 8986871267।
ਠੀਕ ਹੈ ਜੀ।
ਹਾਂਜੀ।
ਪਿੰਡ ਸਰਹਾਲੀ ਮੰਡੀ ਆ ਗਿਆ।
ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਕੈਰੋਂ ਵੀ ਆਪਾਂ ਨੂੰ 2-3 ਕਿਲੋਮੀਟਰ ਪੈਂਦਾ ਇੱਥੋਂ ਤੇ ਸਰਹਾਲੀ ਵੀ ਆਪਾਂ ਨੂੰ 2-3 ਕਿਲੋਮੀਟਰ ਪੈਂਦਾ।
ਹਾਂਜੀ। ਹਾਂ, ਲੋਕਾ ਵੀ ਥੋੜੀ ਦੂਰੀ ਤੇ ਆ।
ਹਾਂਜੀ ਹਾਂਜੀ।
ਇੱਧਰ ਬੁਰਜ ਨੱਥੂ ਗਿਆ ਆ ਗਿਆ।
ਨਾਲ ਹੀ 2-2, 3-3 ਕਿਲੋਮੀਟਰ ਦੀ ਵੇਥੋਂ।
ਨਾਲ ਨਾਲ ਲੱਗਦੇ ਪਿੰਡ ਹੀ ਆ।
ਹਾਂਜੀ ਹਾਂਜੀ।
ਠੀਕ ਆ। ਸਰਹਾਲੀ ਤੋਂ ਵੀ ਕੋਈ 5 ਕਿਲੋਮੀਟਰ, 4-5 ਕਿਲੋਮੀਟਰ ਦੀ ਦੂਰੀ ਹੈ।
ਹਾਂ, 3 ਕੁ 4 ਕਿਲੋਮੀਟਰ ਇੰਨਾ ਹੀ ਆ।
4 ਕਿਲੋਮੀਟਰ ਸਾਰਾ ਸਰਹਾਲੀ, ਵੱਡੀ ਸਰਹਾਲੀ 4 ਕਿਲੋਮੀਟਰ ਦੀ ਦੂਰੀ ਹੈ ਦੋਸਤੋ ਸਾਰੀ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸਰਹਾਲੀ ਮੰਡ ਕਰਨੀ ਆ। ਵੀਰ ਪ੍ਰਭ ਦੇ ਜਿਹੜੇ ਨੰਬਰ ਆ ਦੋਸਤੋ, ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੱਕ ਇਹੋ ਵੈੜ ਤੁਹਾਨੂੰ ਦਿਖਾਉਣੀ ਸੀ ਤੇ ਤੁਸੀਂ ਆਪਦੀ ਵੇਖ ਘਰੇ ਆ ਕੇ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਠੀਕ ਹੈ, ਚੁਵਾਈ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।